ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੀ ਫਸਲ ਵਾਸਤੇ, ਬਾਸਮਤੀ ਦੀ ਫਸਲ ਵਾਸਤੇ ਸਭ ਤੋਂ ਵਧੀਆ ਐਨ ਪੀ ਕੇ, ਜਿਹੜਾ ਕਿ ਝੋਨੇ ਦੀ ਫਸਲ ਦੇ ਵਿੱਚ ਫੋਕ ਘਟਾਉਣ ਵਾਸਤੇ, ਦਾਣੇ ਦਾ ਭਾਰ, ਦਾਣੇ ਦੀ ਚਮਕ ਤੇ ਕੁਆਲਿਟੀ ਤੇ ਝਾੜ ਵਧਾਉਣ ਵਾਸਤੇ ਜਿਹੜਾ ਸਭ ਤੋਂ ਵਧੀਆ ਐਨ ਪੀ ਕੇ ਹੈ ਤੇ ਕਿਉਂ ਵਧੀਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲਓ। ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਕਿਸਾਨ ਵੀਰੋ, ਐਨ ਪੀ ਕੇ ਬਹੁਤ ਆਉਂਦੇ ਬਾਜ਼ਾਰ ਦੇ ਵਿੱਚ। ਜੇ ਆਪਾਂ ਐਨ ਪੀ ਕੇ ਦੀ ਇੱਕ ਦੇ ਵਾਢਿਓਂ ਗੱਲ ਕਰੀਏ ਤਾਂ ਜਿਵੇਂ ਪਹਿਲਾਂ ਉੱਨੀ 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 ਤੋਂ ਲੈ ਕੇ ਉੱਨੀ ਉੱਨੀ ਉੱਨੀ, ਵੀਹ ਵੀਹ ਵੀਹ, ਬਾਰਾਂ ਇਕਾਹਠ ਜ਼ੀਰੋ, ਤੇਰ੍ਹਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ, ਚਾਲੀ ਵੀਹ ਵੀਹ, ਚਾਲੀ ਚਾਲੀ ਚਾਲੀ, ਤੇਰ੍ਹਾਂ ਚਾਲੀ ਤੇਰ੍ਹਾਂ, ਤੇਰ੍ਹਾਂ ਪੰਤਾਲੀ ਤੇਰ੍ਹਾਂ, ਵੱਖ ਵੱਖ ਤਰ੍ਹਾਂ ਦੇ ਜਿਹੜੇ ਹੈਗੇ ਆ ਐਨ ਪੀ ਕੇ ਬਾਜ਼ਾਰ ਦੇ ਵਿੱਚ ਆ ਰਹੇ ਆ। ਇਹਨਾਂ ਐਨ ਪੀ ਕੇ ਦੇ ਵਿੱਚ ਕੀ ਹੁੰਦਾ ਕਿ ਪਹਿਲੇ ਨੰਬਰ 'ਤੇ ਹੁੰਦਾ ਉਹਦੇ ਵਿੱਚ ਨਾਈਟ੍ਰੋਜਨ ਕਿੰਨੀ ਹੈ, ਪੀ 'ਤੇ ਹੁੰਦਾ ਫਾਸਫੋਰਸ ਅਤੇ ਕੇ 'ਤੇ ਹੁੰਦਾ ਪੋਟਾਸ਼ੀਅਮ ਤੱਤ ਕਿੰਨਾ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼। ਜਿੰਨਾ ਜਿਵੇਂ ਉੱਨੀ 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 ਆ, ਉਹਦੇ ਵਿੱਚ ਐਨ ਪੀ ਕੇ ਜਿਹੜਾ ਸਾ ਤਿੰਨੇ ਹੀ ਉੱਨੀ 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 ਪਰਸੈਂਟ ਹੁੰਦੇ ਆ। ਜਿਹੜਾ ਵੀਹ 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 ਆ, ਉਹ 'ਚ ਵੀਹ ਵੀਹ ਹੁੰਦੇ। ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਆ, ਉਹਦਾ ਮਤਲਬ ਕਿ ਤੇਰ੍ਹਾਂ ਪਰਸੈਂਟ ਨਾਈਟ੍ਰੋਜਨ ਹੈ, ਜ਼ੀਰੋ ਪਰਸੈਂਟ ਫਾਸਫੋਰਸ ਆ ਅਤੇ ਪੰਤਾਲੀ ਪਰਸੈਂਟ ਪੋਟਾਸ਼। ਜਿਹੜਾ ਬਾਰਾਂ ਇਕਾਹਠ ਜ਼ੀਰੋ, ਉਹ 'ਚ ਬਾਰਾਂ ਪਰਸੈਂਟ ਨਾਈਟ੍ਰੋਜਨ ਆ, ਇਕਾਹਠ ਪਰਸੈਂਟ ਫਾਸਫੋਰਸ ਆ, ਜ਼ੀਰੋ ਪਰਸੈਂਟ ਪੋਟਾਸ਼ ਆ। ਸੋ ਇਹਨਾਂ ਦੇ ਵਿੱਚ ਸਭ ਤੋਂ ਵਧੀਆ ਐਨ ਪੀ ਕੇ ਦੀ ਜੇ ਆਪਾਂ ਚੋਣ ਕਰਨੀ, ਕਿਉਂਕਿ ਵੱਖ ਵੱਖ ਤਰ੍ਹਾਂ ਦੇ ਕਿਸਾਨ ਵੀਰ ਕਰਦੇ, ਵੱਖ ਵੱਖ ਫਸਲਾਂ 'ਤੇ ਕਰਦੇ ਆ, ਪਰ ਜਿਹੜਾ ਹੁਣ ਤੱਕ ਦਾ ਸਭ ਤੋਂ ਵਧੀਆ ਕੰਪਲੈਕਸ ਹੈ, ਬੈਸਟ ਕੰਪਲੈਕਸ ਹੈ ਝਾੜ ਵਧਾਉਣ ਵਾਸਤੇ, ਫਲਾਵਰਿੰਗ, ਫੁੱਲਾਂ ਅਤੇ ਫਲਾਂ ਦੀ ਜਿਹੜੀ ਫੁੱਲ ਅਤੇ ਫਲ ਦੀ ਗਿਣਤੀ, ਉਹਨਾਂ ਦੀ ਕੁਆਲਿਟੀ ਵਧਾਉਣ ਵਾਸਤੇ ਜਿਹੜਾ ਸਭ ਤੋਂ ਵਧੀਆ ਐਨ ਪੀ ਕੇ ਆ, ਉਹ ਜਿਹੜਾ ਹੈਗਾ ਕਿਸਾਨ ਵੀਰ ਜਿਹੜਾ ਆਪਦੇ ਤੌਰ 'ਤੇ ਜਿਵੇਂ ਉੱਨੀ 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 ਵੀ ਵਰਤ ਲੈਂਦੇ ਆ, ਬਾਰਾਂ ਜ਼ੀਰੋ ਬਵੰਜਾ ਚੌਂਤੀ ਵੀ ਕਾਫੀ ਕਿਸਾਨ ਵੀਰ ਕਰਦੇ ਆ, ਅਤੇ ਹੁਣ ਜਿਵੇਂ ਚਾਲੀ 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 ਵੀ ਆ ਗਿਆ ਜਾਂ ਚਾਲੀ ਵੀਹ ਵੀਹ ਹੈ, ਵੀਹ ਵੀਹ ਵੀਹ, ਅੱਡ ਅੱਡ ਤਰ੍ਹਾਂ ਦੇ ਹੈਗੇ ਆ। ਬੈਸਟ ਜਿਹੜਾ ਹੈਗਾ ਉਹ ਤੇਰ੍ਹਾਂ ਜ਼ੀਰੋ ਪੰਤਾਲੀ ਆ। ਉਹ ਕਿਉਂ ਆ ਇਹਦੇ ਵਿੱਚ ਕਿਸਾਨ ਵੀਰੋ? ਕਿਉਂਕਿ ਫਾਸਫੋਰਸ ਤੱਤ ਆਪਾਂ ਕਣਕ ਦੇ ਫਸਲ ਦੇ ਵਿੱਚ ਥੱਲੇ ਪਾਇਆ ਹੁੰਦਾ। ਜਦੋਂ ਆਪਾਂ ਹਾੜ੍ਹੀ ਦੀ ਫਸਲ ਨੂੰ ਪੂਰਾ ਫਾਸਫੋਰਸ ਦਿੱਤਾ ਤਾਂ ਪੋਟਾਸ਼ ਜਿਹੜਾ ਸਾਉਣੀ ਦੇ ਵਿੱਚ ਉਹ ਉਹਦੀ ਅਵੇਲੇਬਿਲਟੀ ਹੈ ਜਿਹੜੀ ਉਹ ਹੋ ਜਾਂਦੀ ਆ। ਫਾਸਫੋਰਸ ਤੱਤ ਆਪਾਂ ਪਾਉਣਾ ਹੁੰਦਾ ਹਾੜ੍ਹੀ 'ਚ, ਸਾਉਣੀ 'ਚ ਜ਼ਰੂਰਤ ਨਹੀਂ ਹੁੰਦੀ, ਅਤੇ ਜਿੰਕ ਪਾਉਣਾ ਹੁੰਦਾ ਸਾਉਣੀ 'ਚ, ਉਹਦੀ ਆਪਾਂ ਹਾੜ੍ਹੀ ਦੇ ਵਿੱਚ ਜ਼ਰੂਰਤ ਨਹੀਂ ਹੁੰਦੀ। ਤਾਂ ਮੁੱਖ ਤੌਰ 'ਤੇ ਜਿਹੜੀ ਜ਼ਰੂਰਤ ਹੁੰਦੀ ਹੈ ਜਦੋਂ ਫਸਲ ਫਲਾਵਰਿੰਗ 'ਤੇ ਜਾਂ ਉਦੋਂ ਪਹਿਲਾਂ ਗੋਭ ਦੇ ਵਿੱਚ ਆਉਂਦੀ ਆ, ਜਦੋਂ ਉਹਨੇ ਥੱਲਿਓਂ, ਜੇ ਆਪਾਂ ਝੋਨੇ ਦੀ ਕੋਈ ਪਾਰਟੀਕੂਲਰ ਗੱਲ ਕਰ ਲਈਏ ਕਿ ਜਦੋਂ ਉਹਦੇ ਵਿੱਚ ਮੁੰਜਰ ਤਣੇ ਦੇ ਵਿੱਚ ਬਣਨੀ ਸ਼ੁਰੂ ਹੁੰਦੀ ਆ, ਉਦੋਂ ਬਾਅਦ ਮੁੰਜਰ ਨਿਕਲਣੀ ਆ ਅਤੇ ਫੇਰ ਜਿਹੜੇ ਹੈਗੇ ਆ ਦਾਣੇ ਦੇ ਵਿੱਚ ਦੋਧਾ ਭਰਨਾ ਸ਼ੁਰੂ ਹੋਣਾ, ਫੇਰ ਉਹਦੇ ਵਿੱਚ ਜਾ ਕੇ ਜਿਹੜਾ ਦਾਣਾ ਸਖਤ ਹੋਣਾ ਸ਼ੁਰੂ ਹੋਣਾ।
ਇਸ ਸਟੇਜ ਦੇ ਉੱਤੇ ਸਭ ਤੋਂ ਵੱਧ ਜਿਹੜੀ ਜ਼ਰੂਰਤ ਹੁੰਦੀ ਹੈ ਕਿ ਜਦੋਂ ਦਾਣਾ ਭਰਨਾ ਹੈ ਜਾਂ ਪ ਪਰ ਪਰਾਗਣ ਹੋਣਾ, ਤਾਂ ਉਦੋਂ ਪੋਟਾਸ਼ ਦੀ ਜ਼ਰੂਰਤ ਹੁੰਦੀ, ਕਿਉਂਕਿ ਪੋਟਾਸ਼ ਨੇ ਵਾਟਰ ਮੂਵਮੈਂਟ ਨੂੰ ਕੰਟਰੋਲ ਕਰਨਾ, ਜਿਹੜਾ ਉਹਦੇ ਭੋਜਨ ਪਦਾਰਥ ਮੂਵ ਕਰਦੇ ਆ ਉਹਨੂੰ ਕੰਟਰੋਲ ਕਰਨਾ, ਜਿਹੜੇ ਪਰ ਪਰਾਗਕਣ ਉਹਨਾਂ ਨੂੰ ਸਟਰੈਂਥ ਦੇਣੀ, ਤਾਕਤ ਦੇਣੀ ਹੈ ਕਿ ਉਹ ਉੱਚ ਤਾਪਮਾਨ ਨੂੰ ਸਹਿ ਸਕਣ ਅਤੇ ਪਰ ਪਰਾਗਣ ਆ ਜਿਹੜਾ ਉਹ ਸਹੀ ਤਰੀਕੇ ਹੋ ਸਕੇ ਅਤੇ ਉਹਦੇ ਵਿੱਚ ਦੁੱਧ ਆ ਜਿਹੜਾ ਦਾਣੇ ਦੇ ਵਿੱਚ ਭਰਨਾ ਸ਼ੁਰੂ ਹੋ ਸਕੇ। ਪੋਟਾਸ਼ ਅਤੇ ਜ਼ਿੰਕ ਆ ਜਿਹੜੇ ਇਹ ਮਹੱਤਵਪੂਰਨ ਨੇ ਪਰ ਪਰਾਗਣ, ਪਲੱਸ ਜਿਹੜਾ ਹੈਗਾ ਬੋਰਨ ਤੱਤ। ਬੋਰਨ ਬਾਰੇ ਆਪਾਂ ਵੱਖਰੀ ਵੀਡੀਓ ਪਾਵਾਂਗੇ। ਪਲੱਸ ਜਿਹੜਾ ਪੋਟਾਸ਼ ਆ ਉਹਨੇ ਜਦੋਂ ਦਾਣਾ ਭਰਨਾ ਸ਼ੁਰੂ ਹੁੰਦਾ, ਪਹਿਲਾਂ ਸ਼ੁਰੂਆਤ ਦੇ ਵਿੱਚ ਪਰ ਪਰਾਗਣ ਪਰਾਗਕਣ ਆ ਜਿਹੜੇ ਉਹਨਾਂ ਨੂੰ ਤਾਕਤ ਦੇਣੀ, ਮਟੀਰੀਅਲ ਨੂੰ ਜਿਹੜਾ ਹੈਗਾ ਮੁੰਜਰ ਵੱਲ ਨੂੰ ਮੂਵ ਕਰਨਾ ਕਿ ਦਾਣਾ ਜਿਹੜਾ ਪੂਰਾ ਫੁੱਲ ਵਧੀਆ ਭਾਰਾ ਦਾਣਾ ਭਰੇ ਅਤੇ ਪੂਰਾ ਟਾਈਟ ਹੋ ਕੇ ਭਰੇ। ਜਿਹੜਾ ਨਿਚੋੜ ਕੇ ਜਿਹੜਾ ਕਿ ਮਟੀਰੀਅਲ ਬੂਟੇ ਨੇ ਫੁਟਾਰੇ ਦੌਰਾਨ ਸਟੋਰ ਕੀਤਾ ਹੁੰਦਾ ਪੱਤਿਆਂ 'ਚ, ਤਣੇ 'ਚ, ਉਹਦੇ ਵਿੱਚੋਂ ਜਿੰਨੇ ਵੀ ਜਿਹੜੇ ਕਾਰਬੋਹਾਈਡਰੇਟ ਆ, ਸ਼ੂਗਰ ਆ, ਪ੍ਰੋਟੀਨ ਕੰਟੈਂਟ ਆ, ਜਿੰਨੇ ਦਾਣੇ ਦੇ ਵਿੱਚ ਜ਼ਰੂਰਤ ਅਨੁਸਾਰ ਚਾਹੀਦੇ, ਸਾਰੇ ਮੂਵ ਕਰਕੇ ਦਾਣੇ ਵੱਲ ਨੂੰ ਲੈ ਜਾਣੇ ਆ। ਦਾਣੇ ਦੀ ਕੁਆਲਿਟੀ, ਦਾਣੇ ਦਾ ਭਾਰ ਅਤੇ ਝਾੜ ਆ ਜਿਹੜਾ ਉਹ ਵੱਧ ਜਾਣਾ। ਇਸੇ ਕਰਕੇ ਤੇਰ੍ਹਾਂ ਜ਼ੀਰੋ ਪੰਤਾਲੀ ਪੀ ਏ ਯੂ ਲੁਧਿਆਣਾ ਵੱਲੋਂ ਵੀ ਸਿਫਾਰਸ਼ ਆ, ਆਪਾਂ ਚਾਰ ਪੰਜ ਸਾਲ ਪਹਿਲਾਂ ਤੁਹਾਨੂੰ ਜਿਹੜੀ ਸਪਰੇ ਸਪਰੇਅ ਕਰਾਉਣ ਲੱਗ ਪਏ ਸੀਗੇ ਕਿ ਡੇਢ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ, ਮਤਲਬ ਤਿੰਨ kilo potassium nitrate N P K ਤੇਰ੍ਹਾਂ ਜ਼ੀਰੋ ਪੰਤਾਲੀ, ਤਿੰਨ ਕਿੱਲੋ ਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਗੋਭ ਦੇ ਸਮੇਂ ਜਦੋਂ ਹੈਗਾ ਇੱਕ ਸਪਰੇਅ, ਉਦੋਂ ਜਿਹੜੀ ਸਿਫਾਰਸ਼ ਹੈਗੀ ਆ। ਆਪਾਂ ਜਿਹੜੀ ਮਿਲਕ ਸਟੇਜ 'ਤੇ ਵੀ ਇੱਕ ਕਰਾਉਂਦੇ ਹੁੰਦੇ ਕਿ ਉਦੋਂ ਵੀ ਤੁਸੀਂ ਕਿੱਲੋ, ਦੋ ਕਿੱਲੋ, ਢਾਈ ਕਿੱਲੋ ਜਿੰਨਾ ਵੀ ਕਰ ਸਕਦੇ ਆ, ਡੇਢ ਸੌ ਲੀਟਰ ਪਾਣੀ ਦੇ ਵਿੱਚ ਕਰੀਬ ਪਾ ਕੇ ਇਹਦੀ ਸਪਰੇਅ ਕਰੋ। ਗੋਭ ਸਮੇਂ ਬੋਰਨ ਤੱਤ ਦੀ ਵੀ ਜ਼ਰੂਰਤ ਹੁੰਦੀ, ਜਿਹੜਾ ਕਿ ਡਰਾਈਵਿੰਗ ਫੋਰਸ ਆ, ਜਿਹਨੇ ਪੋਟਾਸ਼ ਦੇ ਨਾਲ ਮਦਦ ਕਰਨੀ ਆ ਕਿ ਦਾਣਾ ਜਿਹੜਾ ਹੈਗਾ ਪੂਰਾ ਭਰੇ, ਪਰ ਪਰਾਗਣ ਪ੍ਰੋਪਰ ਹੋਵੇ, ਦਾਣੇ ਦੇ ਵਿੱਚ ਜਿਹੜੇ ਮੁੰਜਰ ਦੇ ਵਿੱਚ ਫੋਕ ਨਾ ਬਣੇ ਅਤੇ ਖਾਲੀ ਦਾਣੇ ਜਿਹੜੇ ਹੈਗੇ ਆ ਉਹ ਨਾ ਰਹਿਣ। ਉਹ ਵੀ ਮਹੱਤਵਪੂਰਨ ਆ, ਉਹਦੇ ਬਾਰੇ ਵੱਖਰੀ ਵੀਡੀਓ ਜਾਣਕਾਰੀ ਸਾਂਝੀ ਕਰਾਂਗੇ। ਜਿਹੜਾ ਹੁਣ ਆਪਾਂ ਜਿਹੜੀ ਤੁਹਾਡੇ ਨਾਲ ਨੁਕਤਾ ਜਿਹੜਾ ਸਾਂਝਾ ਕਰਨਾ ਸੀ ਕਿ ਜੇ ਤੁਸੀਂ ਐਨ ਪੀ ਕੇ ਗੋਭ ਦੇ ਸਮੇਂ ਸਪਰੇਅ ਕਰਨੀ ਚਾਹੁੰਦੇ ਆ ਤਾਂ ਜਿਹੜੀ ਬੈਸਟ ਸਪਰੇਅ ਆ ਕਿਸਾਨ ਵੀਰੋ, ਉਹ ਹੈਗੀ ਆ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ। ਜਦੋਂ ਫਸਲ ਗੋਭ ਦੇ ਵਿੱਚ ਆ, ਮੁੰਜਰ ਥੱਲੇ ਤਣੇ ਦੇ ਵਿੱਚ ਬਣ ਗਈ ਆ, ਅਜੇ ਬਾਹਰ ਨਹੀਂ ਆਈ, ਉਸ ਸਟੇਜ ਦੇ ਉੱਤੇ ਜਾ ਕੇ ਆਪਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਆ ਜਿਹੜੀ, ਉਹ ਕਿੱਲੋ ਡੇਢ ਕਿੱਲੋ ਦਾ ਵੀ ਬਹੁਤ ਵਧੀਆ ਰਿਜ਼ਲਟ ਆ। ਅਤੇ ਜੇ ਤੁਸੀਂ ਤਿੰਨ ਕਿੱਲੋ ਹੀ ਕਰਦੇ ਹੋ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ 'ਚ ਇਕੱਲੀ, ਕਿਉਂਕਿ ਜਿਹੜੇ ਆਪਾਂ ਬੋਰਨ ਦੇ ਨਾਲ ਜਾਂ ਕਿਸੇ ਉੱਲੀ ਨਾਸ਼ਕ ਨਾਲ ਇਹ ਸਪਰੇਅ ਕਰਕੇ ਕਰਾਏ, ਪਰ ਉਹਦੇ ਵਿੱਚ ਫਿਰ ਮਾਤਰਾ ਥੋੜ੍ਹੀ ਜਿਹੀ ਘਟਾਉਣੀ ਪੈਂਦੀ, ਫਿਰ ਆਪਾਂ ਡਬਲ ਸਪਰੇਅ ਕਰਦੇ, ਫਿਰ ਦੂਜੀ ਆਪਾਂ ਮਿਲਕ ਸਟੇਜ 'ਤੇ ਜਾ ਕੇ ਕਰਦੇ। ਜੇ ਇੱਕ ਹੀ ਕਰਨੀ ਹੈ ਤਾਂ ਫਿਰ ਤੁਸੀਂ ਇੱਕ ਆ ਜਿਹੜੀ ਤਿੰਨ ਕਿੱਲੋ ਦੋ ਸੌ ਲੀਟਰ ਪਾਣੀ 'ਚ ਪਾ ਕੇ ਇਹਦੀ ਸਪਰੇਅ ਕਰੋ। ਜੇ ਤੁਸੀਂ ਨਾਲ ਬੋਰਨ ਵਗੈਰਾ ਜਾਂ ਹੋਰ ਕਰਨਾ ਤਾਂ ਫਿਰ ਤੁਸੀਂ ਡੇਢ ਕਿੱਲੋ ਹੁਣ ਅਤੇ ਡੇਢ ਕਿੱਲੋ ਮਿਲਕ ਸਟੇਜ 'ਤੇ ਜਾ ਕੇ ਇਹਦੀ ਸਪਰੇਅ ਕਰੋ, ਫੋਕ ਘਟੂਗੀ। ਫੋਕ ਮਤਲਬ ਤੁਹਾਡੇ ਨਾ ਮਾਤਰ ਅਤੇ ਪਲੱਸ ਦਾਣੇ ਦਾ ਭਾਰ, ਸਾਈਜ਼, ਚਮਕ ਵਧੂਗੀ ਅਤੇ ਅਲਟੀਮੇਟਲੀ ਆਪਣਾ ਝਾੜ ਵਧੂਗਾ। ਪਿਛਲੇ ਸਾਲਾਂ ਦੀ ਗਰੰਟੀ ਵਾਲੀ ਜਿਹੜੀ ਸਪਰੇਅ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।